ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਸਬਜ਼ੀ ਰੇਟਾਂ ਦੀ। ਹੁਣ ਜਿਹੜੀਆਂ ਸਬਜ਼ੀਆਂ ਚੱਲ ਰਹੀਆਂ ਵਾ, ਉਹਨਾਂ ਦੇ ਕੀ ਰੇਟ ਚੱਲ ਰਹੇ ਆ, ਪੂਰੀ ਡਿਟੇਲ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਜਰੂਰ ਨਾਲ ਦਬਾ ਲਿਓ। ਸੋ ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਜਰੂਰ ਦੱਸਿਓ। ਅਸੀਂ ਤੁਹਾਨੂੰ ਆਪਣੇ ਏਰੀਏ ਦੇ ਅਲੱਗ-ਅਲੱਗ ਜਿਹੜੀਆਂ ਮੰਡੀਆਂ ਵਾ, ਜਿਸ ਤਰ੍ਹਾਂ ਤਰਨ ਤਾਰਨ, ਕਪੂਰਥਲਾ, ਅੰਮ੍ਰਿਤਸਰੀ ਅੰਮ੍ਰਿਤਸਰ, ਤੇ ਇਹ ਮੰਡੀਆਂ ਦੇ ਰੇਟ ਆਪਾਂ ਤੁਹਾਨੂੰ ਦੱਸਾਂਗੇ। ਸੋ ਲਗਭਗ ਸੇਮ ਜਿਹੇ ਰੇਟ ਚੱਲਣ ਰਹੇ ਆ। ਸੋ ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਜਿਹੜਾ ਸਭ ਤੋਂ ਤੇਜ਼ ਵਿਕਣ ਡਿਆ ਵਾ, ਪਿਛਲੀ ਵਾਰ ਜਿਹਨੂੰ ਪੁੱਛਦਾ ਕੋਈ ਨਹੀਂ ਸੀ, ਕੱਦੂ ਆ ਜਿਹੜੇ ਉਹ ਇਸ ਟਾਈਮ ਪੰਜਾਹ ਰੁਪਏ ਕਿੱਲੋ ਜਿਹੜੇ ਆ ਉਹ ਮੰਡੀ ਦੇ ਵਿੱਚ ਵਿਕ ਰਹੇ ਆ। ਜਿਹੜੇ ਪਿਛਲੀ ਵਾਰੀ ਜਿਹੜੇ ਪੰਜ ਰੁਪਏ ਦੇ ਕਿੱਲੋ ਤੱਕ ਵੀ ਜਿਹੜੇ ਉਹ ਕੋਈ ਚੁੱਕਣ ਨੂੰ ਤਿਆਰ ਨਹੀਂ ਸੀ, ਤੇ ਐਤਕੀ ਪੰਜਾਹ ਰੁਪਏ ਜਿਹੜਾ ਉਹਨਾਂ ਦਾ ਰੇਟ ਚੱਲ ਰਿਹਾ। ਅੱਗੇ ਭਿੰਡੀ ਦੀ ਗੱਲ ਕਰ ਲਈਏ ਤਾਂ ਭਿੰਡੀ ਤੀਹ ਰੁਪਏ ਤੋਂ ਲੈ ਕੇ ਪੈਂਤੀ ਰੁਪਏ ਤੱਕ ਵਧੀਆ ਭਿੰਡੀ ਜਿਹੜੀ ਆ ਉਹ ਵਿਕ ਰਹੀ ਹੈ। ਟਮਾਟਰ ਦਸ ਰੁਪਏ ਵਿਕ ਰਹੇ ਆ। ਅਤੇ ਸੋ ਹਰੀ ਮਿਰਚ ਦੀ ਗੱਲ ਕਰ ਲਈਏ, ਉਹ ਵੀ ਬਹੁਤ ਤੇਜ਼ ਆ, ਚਾਲੀ ਰੁਪਏ ਤੋਂ ਲੈ ਕੇ ਅਤੇ ਪੰਤਾਲੀ ਰੁਪਏ ਤੱਕ ਜਿਹੜੀ ਹਰੀ ਮਿਰਚ ਵਿਕ ਰਹੀ ਹੈ। ਅਰਬੀ ਦੀ ਗੱਲ ਕਰ ਲਈਏ, ਅਰਬੀ ਜਿਹੜੀ ਆ ਉਹ ਵੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਜਿਹੜੀ ਆ ਅਰਬੀ ਵਿਕ ਰਹੀ ਆ। ਅਤੇ ਆਲੂ ਜਿਹੜੇ ਆ ਉਹ ਆਲੂ ਸਾਢੇ ਕੁ ਨੌ ਸੌ ਰੁਪਏ ਤੋਂ ਲੈ ਕੇ ਅਤੇ ਇੱਕ ਹਜ਼ਾਰ ਪੰਜਾਹ ਤੱਕ ਕੱਟਾ ਜਿਹੜਾ ਪੰਜਾਹ ਕਿੱਲੋ ਦਾ ਉਹ ਵਿਕ ਰਿਹਾ। ਅਤੇ ਬਤਾਊਂ ਆ, ਬਤਾਊਂ ਜਿਹੜੇ ਆ ਉਹ ਵੀ ਜਿਹੜੇ ਆ ਪੱਚੀ ਰੁਪਏ ਤੋਂ ਲੈ ਕੇ ਤੀਹ ਰੁਪਏ ਤੱਕ ਬਤਾਊਂ ਜਿਹੜੇ ਆ ਉਹ ਵਿਕ ਰਹੇ ਆ। ਅੱਗੇ ਗੱਲ ਕਰ ਲੈਂਦੇ ਜੀ ਪਿਆਜ਼ ਦੀ। ਜਿਹੜੀ ਟੋਪ ਕੁਆਲਿਟੀ ਪਿਆਜ਼ ਆ ਨਾਸਕ ਵਾਲਾ, ਉਹ ਜਿਹੜਾ ਵਾ ਬੱਤੀ ਰੁਪਏ ਤੋਂ ਲੈ ਕੇ ਅਤੇ ਤੇਤੀ ਚੌਂਤੀ ਰੁਪਏ ਤੱਕ ਜਿਹੜਾ ਉਹ ਵਿਕ ਰਿਹਾ। ਅਤੇ ਆਮ ਜਿਹੜਾ ਪਿਆਜ਼ ਆ ਉਹ ਪੱਚੀ ਰੁਪਏ ਤੋਂ ਲੈ ਕੇ ਤੀਹ ਰੁਪਏ ਦੇ ਵਿੱਚ ਵਿੱਚ ਜਿਹੜਾ ਪਿਆਜ਼ ਵਿਕ ਰਿਹਾ ਜੀ।